ਧਰਨੇ ਵਾਲੀ ਥਾਂ ਤੇ ਪਹੁੰਚੇ ਖੇਤੀਬਾੜੀ ਮੰਤਰੀ ਖੁੱਡੀਆਂ ਖੁੱਡੀਆਂ ਨੂੰ ਕਿਸਾਨਾਂ ਨੇ ਮੰਗ ਪੱਤਰ ਸੌਂਪਿਆ ਤੇ ਟੇਬਲ ਤੇ ਮੰਨਦੇ ਨੇ ਮੰਗਾਂ ਪਰ ਲਾਗੂ ਨਹੀਂ ਕਰਦੇ ਉਗਰਾਹਾਂ ਦੇ ਵੱਲੋਂ ਕਿਹਾ ਗਿਆ। ਉਹਨਾਂ ਕਿਹਾ ਕਿ ਕਿਸਾਨ ਦੀ ਪੂਰੀ ਲੀਡਰਸ਼ਿਪ ਵੀ ਮੌਜੂਦ ਹੈ ਤੇ ਉਗਰਾਹਾਂ ਰਾਕੇਸ਼ ਟਿਕੈਤ, ਲੱਖੋਵਾਲ ਵੀ ਮੌਜੂਦ ਨੇ।
ਖੇਤੀ ਨੀਤੀ ਅਤੇ ਕਿਸਾਨ ਕਰਜ਼ ਮਾਫੀ ਸਹਿਤ ਆਪਣੇ ਕਰੀਬ ਅੱਠ ਤੋਂ ਦਸ ਮੁੱਦਿਆਂ ਨੂੰ ਲੈ ਕੇ ਕਿਸਾਨ ਜਿਹੜੇ ਹੈਗੇ ਨੇ ਉਹ ਚੰਡੀਗੜ੍ਹ ਦੇ ਵਿੱਚ ਪਿਛਲੇ ਪਿਛਲੇ ਦਿਨਾਂ ਤੋਂ ਡਟੇ ਹੋਏ ਸਨ ਤੇ ਅੱਜ ਇਹ ਵਿਧਾਨ ਸਭਾ ਦਾ ਘਿਰਾਵ ਕਰਨ ਵਾਸਤੇ ਚੱਲੇ ਸਨ, ਪਰੰਤੂ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਨੂੰ ਮਟਕਾ ਚੌਂਕ ਦੇ ਉੱਤੇ ਰੋਕ ਲਿਆ ਗਿਆ। ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈਗਾ ਉਹ ਸ਼ੁਰੂ ਅੱਜ ਹੋਇਆ ਤੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਉੱਤੇ ਦਬਾਅ ਬਣਾਉਣ ਦੀ ਰਣਨੀਤੀ ਦੇ ਤਹਿਤ ਚੰਡੀਗੜ੍ਹ ਦੇ ਵਿੱਚ ਜਮ੍ਹਾਂ ਹੋਏ ਤੇ ਚੰਡੀਗੜ੍ਹ ਦੇ ਵਿੱਚ ਸੈਕਟਰ ਚੌਂਤੀ ਵਿੱਚ ਜਮ੍ਹਾਂ ਹੋਣ ਤੋਂ ਬਾਅਦ ਇਹਨਾਂ ਨੇ ਵਿਧਾਨ ਸਭਾ ਕੂਚ ਕਰਨ ਦਾ ਕਰਨ ਦੀ ਰਣਨੀਤੀ ਜਿਹੜੀ ਹੈਗੀ ਹੈ ਉਹ ਬਣਾਈ, ਪਰੰਤੂ ਤੁਸੀਂ ਵੇਖ ਸਕਦੇ ਹੋ ਕਿ ਸੈਕਟਰ ਸਤਾਰਾਂ ਦੇ ਮਟਕਾ ਚੌਂਕ ਦੇ ਉੱਤੇ ਹੀ ਇਹਨਾਂ ਨੂੰ ਭਾਰੀ ਬੈਰੀਕੇਡਿੰਗ ਕਰਕੇ ਰੋਕ ਲਿਆ ਗਿਆ ਹੈ। ਇੱਕ ਵੱਡੀ ਸੰਖਿਆ ਦੇ ਵਿੱਚ ਪੁਲਿਸ ਜਿਹੜੀ ਹੈਗੀ ਹੈ ਆਪਣੇ ਪੂਰੇ ਉਪਕਰਨਾਂ ਦੇ ਨਾਲ, ਪੂਰੀ ਤਿਆਰੀ ਦੇ ਨਾਲ ਇਹਨਾਂ ਨੂੰ ਇੱਥੇ ਹੀ ਰੋਕ ਕੇ ਖੜੀ ਹੋਈ ਹੈ ਤੇ ਕਿਸੇ ਵੀ ਤਰ੍ਹਾਂ ਦੇ ਨਾਲ ਅੱਗੇ ਵਧਣ ਤੋਂ ਵਧਣ ਦੀ ਕਿਸੇ ਵੀ ਤਰ੍ਹਾਂ ਦੀ ਇਜਾਜ਼ਤ ਨਹੀਂ ਹੋਵੇਗੀ, ਕਿਉਂਕਿ ਕਾਨੂੰਨ ਵਿਵਸਥਾ ਜਿਹੜੀ ਹੈਗੀ ਹੈ ਉਹ ਇੱਕ ਵੱਡੀ ਚੁਣੌਤੀ ਬਣ ਜਾਂਦੀ ਹੈ ਪੁਲਿਸ ਵਾਸਤੇ। ਇਸ ਕਰਕੇ ਵੱਡੀ ਸੰਖਿਆ ਦੇ ਵਿੱਚ ਪੁਲਿਸ ਜਿਹੜੀ ਹੈਗੀ ਹੈ ਉਹ ਇੱਥੇ ਤਾਇਨਾਤ ਕੀਤੀ ਗਈ ਹੈ। ਬੈਰੀਕੇਡਿੰਗ ਦੇ ਕੋਲ ਹੀ ਕਿਸਾਨਾਂ ਨੇ ਹੁਣ ਇੱਥੇ ਹੀ ਧਰਨਾ ਜਿਹੜਾ ਹੈਗਾ ਉਹ ਲਗਾ ਦਿੱਤਾ ਹੈ ਤੇ ਇੱਥੇ ਹੀ ਆਪਣੀਆਂ ਮੰਗਾਂ ਦੇ ਹੱਕ ਦੇ ਵਿੱਚ ਜਿਹੜੀ ਆਵਾਜ਼ ਹੈ ਉਹ ਉਠਾ ਰਹੇ ਨੇ। ਤੁਸੀਂ ਵੇਖ ਸਕਦੇ ਹੋ ਕਿ ਭਾਰੀ ਸੰਖਿਆ ਦੇ ਵਿੱਚ ਪੰਜਾਬ ਭਰ ਤੋਂ ਕਿਸਾਨ ਜਿਹੜੇ ਹੈਗੇ ਨੇ ਉਹ ਇੱਥੇ ਆਏ ਆਏ ਹੋਏ ਨੇ ਤੇ ਪੁਲਿਸ ਦੇ ਵੀ ਤੁਸੀਂ ਵੱਡੇ ਅਧਿਕਾਰੀ ਜਿਹੜੇ ਹੈਗੇ ਉਹ ਸਾਰੇ ਮੌਕੇ ਦੇ ਉੱਤੇ ਮੌਜੂਦ ਜਿਹੜੇ ਹੈਗੇ ਨੇ ਉਹ ਵੇਖ ਸਕਦੇ ਨੇ, ਤਾਂ ਕਿ ਕਿਸਾਨਾਂ ਦੇ ਨਾਲ ਗੱਲਬਾਤ ਜਿਹੜੀ ਹੈਗੀ ਹੈ ਉਹ ਉਹ ਵੀ ਜਾਰੀ ਰਹੇ ਤੇ ਕਾਨੂੰਨ ਵਿਵਸਥਾ ਦੇ ਉੱਤੇ ਵੀ ਨਜ਼ਰ ਜਿਹੜੀ ਹੈਗੀ ਹੈ ਉਹ ਬਣੀ ਰਹੇ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਵੱਡੀ ਸੰਖਿਆ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਇੱਥੇ ਪਹੁੰਚੇ ਹੋਏ ਨੇ।
ਅਸੀਂ ਮੰਗ ਕੇ ਲੈ ਲਾਂਗੇ ਇਹਨਾਂ ਦੇ ਕੋਲੋਂ।
ਆਹ ਕਿਹੜੀਆਂ ਕਿਹੜੀਆਂ ਮੰਗਾਂ ਸਰ ਹੈਗੀਆਂ?
ਆਹ ਟਿਕੈਤ ਸਾਹਿਬ ਬੋਲ ਕੇ ਗਏ ਨੇ, ਸ਼ਾਇਦ ਇੱਥੇ ਹੀ ਹਾਜ਼ਰ ਹੋਣਗੇ। ਤੁਸੀਂ ਦੇਖਿਆ ਦੋ ਹਜ਼ਾਰ ਤੇਰਾਂ ਦੇ ਵਿੱਚ ਯੂਪੀ ਦੇ ਮੁਜ਼ੱਫਰਨਗਰ ਦੇ ਵਿੱਚ ਮੁਸਲਮਾਨਾਂ ਤੇ ਹਿੰਦੂਆਂ ਦਾ ਪੂਰੀ ਤਰ੍ਹਾਂ ਕਟਾ ਵੱਢੀ ਕਰਵਾਈ ਗਈ।
ਮੁੱਖ ਮੰਗ ਹੈ ਨਵੀਂ ਖੇਤੀ ਨੀਤੀ ਲਾਗੂ ਕਰਨ ਦੀ, ਨਵੀਂ ਖੇਤੀ ਨੀਤੀ ਬਣਾਉਣ ਦੀ, ਜਿਹੜੀ ਕਿਸਾਨ ਪੱਖੀ, ਮਜ਼ਦੂਰ ਪੱਖੀ ਹੋਵੇ।
ਪਰ ਜਦੋਂ ਦਿੱਲੀ ਦਾ ਮੋਰਚਾ ਲੱਗਿਆ, ਜਦੋਂ ਉੱਥੇ ਮਾਰਚ ਲੈ ਕੇ ਗਏ ਤੁਸੀਂ, ਮਹਾਪੰਚਾਇਤ ਕੀਤੀ, ਉਦੋਂ ਉਹੀ ਮੁਸਲਮਾਨ ਤੇ ਹਿੰਦੂ ਸਿੱਖ ਸਭ ਇਕੱਠੇ ਹੋ ਕੇ।
ਕਾਰਪੋਰੇਟਾਂ ਪੱਖੀ ਨੀਤੀ ਚੱਲ ਰਹੀ ਹੈ ਜਿਹਨੇ ਦੇਸ਼ ਤਬਾਹ ਕਰਕੇ ਰੱਖਤਾ, ਕਿਸਾਨ ਖੁਦਕੁਸ਼ੀਆਂ ਲਈ ਮਜਬੂਰ ਕਰਤੇ। ਉਹਦੇ ਮੁਕਾਬਲੇ ਤੇ ਨਵੀਂ ਖੇਤੀ ਨੀਤੀ ਦੀ ਮੁੱਖ ਮੰਗ ਹੈ। ਬਾਕੀ ਇੱਥੇ ਦੱਸ ਦਿਆਂਗੇ, ਆ ਲੈਣ ਦੇ ਉਹਨਾਂ।
ਲੰਗਰ ਵਰਤਾ ਰਹੇ ਸੀ।
ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਗੱਲਬਾਤ ਸਰ ਜਿਹੜੀ ਹੈ ਉਹ ਹੋ ਰਹੀ ਹੈ ਪ੍ਰਸ਼ਾਸਨ ਦੇ ਨਾਲ?
क्या?
ਕਿਸ ਤਰ੍ਹਾਂ ਦੀ ਗੱਲਬਾਤ ਜਿਹੜੀ ਹੈਗੀ ਉਹ
अभी कोई नहीं हुई, अभी अ, मांग पत्र लेने आ रहा हैगा खुड़िया साहब, खेतीबाड़ी मंत्री, वो हमारे आगू बातचीत कर रहे हैं उसके साथ।
ਚੱਲ ਨਹੀਂ ਸਕੇਗੀ। ਸਾਡੇ ਕੋਲ ਇੱਕੋ ਹੀ ਹਥਿਆਰ ਆ।
ਆ ਹੋਰ ਵੀ ਕਿਸਾਨ ਹੈਗੇ ਨੇ। ਤੁਸੀਂ ਸਰ ਕੀ ਕਹਿਣਾ ਚਾਹੋਗੇ, ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਿਹੜੇ ਹੈਗੇ ਨੇ ਇੱਥੇ ਇਕੱਠੇ?
ਅੱਜ ਮੰਗ ਪੱਤਰ ਦੇ ਰਹੇ ਹਾਂ ਪੰਜਾਬ ਸਰਕਾਰ ਨੂੰ ਅਸੀਂ। ਕਿਸਾਨੀ ਮੰਗਾਂ ਨੇ, ਬਹੁਤ ਜ਼ਿਆਦਾ ਮੰਗਾਂ ਨੇ, ਉਹਨਾਂ ਦੀ ਵਿਆਖਿਆ ਤਾਂ ਹੁਣ ਹੋ ਨਹੀਂ ਰਹੀ। ਉਹਦੇ ਵਾਸਤੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਸਾਡਾ ਮੰਗ ਪੱਤਰ ਲੈਣ ਆਏ ਨੇ ਅੱਜ।
ਆ ਤੁਸੀਂ ਵੇਖ ਸਕਦੇ ਹੋ ਕਿ ਮੰਗ ਪੱਤਰ ਲੈਣ ਵਾਸਤੇ ਵੀ ਜਿਹੜੇ ਪੰਜਾਬ ਸਰਕਾਰ ਦੇ ਨੁਮਾਇੰਦੇ ਨੇ ਉਹ ਕਿਸਾਨਾਂ ਕੋਲ ਪਹੁੰਚੇ ਨੇ। ਆ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਲੀਡਰ ਨੇ ਕਿਸਾਨਾਂ ਦੇ, ਉਹ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਹੈਗੇ ਨੇ ਖੇਤੀਬਾੜੀ ਮਿਨਿਸਟਰ ਨੇ, ਉਹ ਇੱਥੇ ਮੰਗ ਪੱਤਰ ਜਿਹੜੇ ਹੈਗੇ ਨੇ ਉਹ ਲੈਣ ਆਏ ਨੇ ਕਿਸਾਨਾਂ ਦੇ। ਕਿਸਾਨਾਂ ਨੇ ਆਪਣੀਆਂ ਮੰਗਾਂ ਇਸ ਮੰਗ ਪੱਤਰ ਦੇ ਵਿੱਚ ਸ਼ਾਮਿਲ ਕੀਤੀਆਂ ਹੋਈਆਂ ਨੇ, ਕਿਉਂਕਿ ਕਿਸਾਨ ਜਿਹੜੇ ਹੈਗੇ ਨੇ ਉਹ ਪੰਜਾਬ ਸਰਕਾਰ ਕੋਲ ਅੱਜ ਜਾਣਾ ਚਾਹੁੰਦੇ ਸਨ ਆਪਣਾ ਮੰਗ ਪੱਤਰ ਲੈ ਕੇ ਕਿ ਉਹਨਾਂ ਦੀਆਂ ਕਿਹੜੀਆਂ-ਕਿਹੜੀਆਂ ਮੰਗਾਂ ਜਿਹੜੀਆਂ ਹੈਗੀਆਂ ਉਹ ਨੇ। ਇਸੇ ਕੋਸ਼ਿਸ਼ ਦੇ ਵਿੱਚ ਉਹ ਵਿਧਾਨ ਸਭਾ ਵੱਲ ਕੂਚ ਕਰਨਾ ਚਾਹੁੰਦੇ ਸਨ, ਪਰੰਤੂ ਇੱਥੇ ਹੀ ਇਹਨਾਂ ਨੂੰ ਕਿਉਂਕਿ ਰੋਕ ਲਿਆ ਗਿਆ, ਇਸ ਕਰਕੇ ਜਿਹੜੇ ਖੇਤੀਬਾੜੀ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਹੈਗੇ ਨੇ ਉਹ ਇਹਨਾਂ ਦਾ ਮੰਗ ਪੱਤਰ ਲੈਣ ਵਾਸਤੇ ਪਹੁੰਚੇ ਨੇ। ਤੇ ਹੁਣ ਤੁਸੀਂ ਵੇਖ ਸਕਦੇ ਹੋ ਕਿ ਗੱਲਬਾਤ ਜਿਹੜੀ ਹੈਗੀ ਉਹ ਕਿਸਾਨਾਂ ਦੇ ਨਾਲ ਇਹਨਾਂ ਦੀ ਹੋ ਰਹੀ ਹੈ। ਮੰਗ ਪੱਤਰ ਜਿਹੜਾ ਹੈਗਾ ਉਹ ਦਿੱਤਾ ਗਿਆ ਹੈ ਕਿਸਾਨਾਂ ਵੱਲੋਂ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਖੇਤੀਬਾੜੀ ਮਿਨਿਸਟਰ ਨੇ ਉਹਨਾਂ ਨੂੰ। ਚੰਡੀਗੜ੍ਹ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਕਿਉਂਕਿ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਵੀ ਜਿਹੜੇ ਹੈਗੇ ਨੇ ਉਹ ਮੌਕੇ ਦੇ ਉੱਤੇ ਮੌਜੂਦ ਨੇ। ਕਿਸਾਨ ਆਪਣੀਆਂ ਮੰਗਾਂ ਜਿਹੜੀਆਂ ਹੈਗੀਆਂ ਉਹ ਦੱਸਦੇ ਹੋਏ ਇਸ ਵੇਲੇ ਤੁਹਾਨੂੰ ਨਜ਼ਰ ਆ ਰਹੇ ਨੇ। ਮੰਗ ਪੱਤਰ ਜਿਹੜਾ ਹੈਗਾ ਉਹ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਲੈ ਲਿਆ ਗਿਆ ਹੈ।
ਅਪੀਲ ਆ ਕਿ ਉਹ ਕਿਰਪਾ ਕਰਕੇ ਮਾਈਕ ਤੇ ਆਉਣ।
ਮਹਿਲਾ ਕਿਸਾਨ ਵੀ ਜਿਹੜੇ ਹੈਗੇ ਨੇ ਉਹ ਵੱਡੀ ਸੰਖਿਆ ਦੇ ਵਿੱਚ ਇੱਥੇ ਪਹੁੰਚੇ ਹੋਏ ਸਨ। ਤੁਹਾਨੂੰ ਦੱਸ ਦਈਏ ਕਿ ਜਦੋਂ ਮੋਰਚਾ ਲੱਗਿਆ ਸੀ ਆ ਸ਼ੰਭੂ ਬਾਰਡਰ ਤੇ ਜਾਂ ਫਿਰ ਦਿੱਲੀ ਬਾਰਡਰ ਤੇ, ਉਸ ਵੇਲੇ ਵੀ ਮਹਿਲਾ ਜਿਹੜੀਆਂ ਮਹਿਲਾ ਕਿਸਾਨ ਨੇ ਉਹਨਾਂ ਨੇ ਇੱਕ ਵੱਡੀ ਸੰਖਿਆ ਦੇ ਵਿੱਚ ਆਪਣਾ ਆਪਣੀ ਭਾਗੀਦਾਰੀ ਜਿਹੜੀ ਹੈਗੀ ਹੈ ਉਹ ਨਿਭਾਈ ਸੀ। ਤੇ ਇਸ ਵੇਲੇ ਵੀ ਤੁਸੀਂ ਵੇਖ ਸਕਦੇ ਹੋ ਕਿ ਇੱਕ ਵੱਡੀ ਸੰਖਿਆ ਦੇ ਵਿੱਚ ਮਹਿਲਾ ਜਿਹੜੇ ਕਿਸਾਨ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਤੇ ਜਿਹੜੇ ਖੇਤੀਬਾੜੀ ਮਿਨਿਸਟਰ ਨੇ, ਐਗਰੀਕਲਚਰ ਮਿਨਿਸਟਰ ਪੰਜਾਬ ਦੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੇ ਆਪਣਾ ਜਿਹੜਾ ਮੰਗ ਪੱਤਰ ਜਿਹੜਾ ਹੈਗਾ ਉਹ ਲੈ ਲਿਆ ਹੈ।
ਭਰਾ ਇਸ ਜਥੇਬੰਦੀ ਦੇ ਉਗਰਾਹਾਂ ਦੇ ਪ੍ਰਧਾਨ ਸਰਦਾਰ ਜੋਗਿੰਦਰ ਸਿੰਘ ਜੀ ਉਗਰਾਹਾਂ ਸਾਹਿਬ, ਜੇਸੁਲਕੇ ਸਾਹਿਬ, ਦੂਸਰੇ ਸਾਰੇ ਬਹੁਤ ਸਤਿਕਾਰਯੋਗ ਔਰ ਮਜ਼ਦੂਰ ਯੂਨੀਅਨ ਖੇਤ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ
प्रदीप, थोड़ा सा आगे करना माइक, हल्का सा।
ਸਰਦਾਰ ਜੋਰਾ ਸਿੰਘ ਜੀ ਨਸਰਾਲੀ, ਲక్ష్ਮਣ ਸਿੰਘ ਜੀ ਸੇਵੇ ਵਾਲਾ ਔਰ।
फ्रेम में नहीं दिख रहा। ਕੈਮਰਾਮੈਨ ਅਮਿਤ ਵਾਲੀਆ ਦੇ ਨਾਲ ਕੁਲਵੀਰ ਦੀਵਾਨ, India news, Chandigarh.